ਸੁੱਖ ਰਾਤ ਦੀ ਆਈ ਨਹੀਂ ਆ। ਆ ਕੇ ਫੋਨ ਤੇ ਕਰਨ ਡਈ ਸੀ ਵੀ ਮੈਂ ਆ ਗਈ ਆ, ਤੇ ਬਾਅਦ ਚ ਫੋਟੋ ਫਾਟੋ ਤੇ ਦਿਖਾਉਣ ਨਹੀਂ ਆਈ। ਉਹ ਤੁਰੀ ਆਉਣ ਡਈ ਓ ਭੈਣਾ। ਲੈ ਨੀ ਭੈਣਾ, ਤੈਨੂੰ ਹੀ ਚੇਤੇ ਕਰਨ ਡਈ ਸੀ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੱਗੇ ਜੇ?
ਆਹੋ, ਮੈਂ ਪਾਣੀ ਪਾ ਲਾਂ, ਫੇਰ ਤੈਨੂੰ ਪਤਾ ਵਾ ਬਾਅਦ ਵਿੱਚ ਧੁੱਪ ਜੀ ਹੋ ਜਾਣੀ ਆ।
ਆਹੋ, ਇਹ ਤੇ ਹੈ। ਠੰਡੇ ਠੰਡੇ ਪਾਣੀ ਪਿਆ ਨਾਲੇ ਚੰਗਾ ਵਾ।
ਹਾਂ। ਤੇ ਹੋਰ। ਤੇ ਨਾਲੇ ਗੱਲ ਸੁਣ, ਤੂੰ ਰਾਤੀ ਆਈ ਨਾ, ਮੈਂ ਤੈਨੂੰ ਉਡੀਕਦੀ ਰਹੀ ਫਿਰ।
ਹੂੰ। ਅੜੀਏ, ਤੈਨੂੰ ਪਤਾ ਤੇ ਹੈਗਾ ਵਾ, ਰਾਤੀ ਮੈਨੂੰ ਆਉਂਦਿਆਂ ਹੋ ਗਿਆ ਹਨੇਰਾ, ਆਉਂਦਿਆਂ ਨੂੰ ਮੰਮੀ ਨੇ ਐਡਾ ਮੂੰਹ ਕੀਤਾ, ਰੋਟੀ ਪਾਣੀ ਕੁਛ ਨਾ ਕੀਤਾ, ਫੇਰ ਮੈਨੂੰ ਕੱਪੜੇ ਚੇਂਜ ਕਰਕੇ ਸਾਰਾ ਮੈਨੂੰ ਰੋਟੀ ਪਾਣੀ ਕਰਨਾ ਪਿਆ।
ਹਾਂ। ਹੂੰ।
ਨਾਲ ਦੀ ਨਾਲ ਉਹ ਮਿਹਣੇ ਸੁਣਾਉਂਦੀ ਆ, ਵੱਡੀ ਤੂੰ ਵਿਚੋਲਣ, ਤੇਰੇ ਰਿਸ਼ਤੇ ਤੇ ਕਰਾਇਆ ਤੇ ਚੰਗੇ ਨੇਪਰੇ ਚੜਨਗੇ।
ਹੂੰ। ਤੇ ਤੂੰ ਦੱਸ ਕੇ ਨਹੀਂ ਗਈ ਉਹਨੂੰ?
ਦੱਸ ਕੇ ਤੇ ਗਈ ਸੀ, ਪਰ ਉਹ ਮਿਹਣੇ ਦਿੰਦੀ ਆ ਨਾ।
ਲੈ ਉਹਨੂੰ ਕਹਿ ਦੋ ਜਣਿਆਂ ਦੇ ਸਿਰ ਜੋੜਨੇ ਜਿਹੜੇ ਉਹ ਪੁੰਨ ਦਾ ਕੰਮ ਹੁੰਦਾ ਵਾ, ਇਹ ਵੀ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ ਵਾ।
ਆਂਦੀ ਆਂਦੀ ਤੂੰ ਬੜਾ ਗਾੜੀ ਵਿਚੋਲਗਿਰੀ ਦਾ ਕੰਮ ਕਰਨਾ, ਅੱਗੇ ਕਹਿੰਦੀ ਕਿੰਨੇ ਕੁ ਕਰਦੀ ਰਹੀ ਆ। ਮੈਂ ਕਿਹਾ ਲੈ ਦੱਸ ਮੰਮੀ, ਕੋਈ ਵੀ ਕੰਮ ਕਰੀਏ ਤੇ ਫੇਰ ਹੀ ਹੁੰਦਾ ਵਾ।
ਤੇ ਹੋਰ।
ਹੁਣ ਤੇ ਭੈਣਾ ਮੇਰੀ ਇੱਜ਼ਤ ਦਾ ਹੀ ਸਵਾਲ ਹੀ ਉਹ ਤੇ ਹੁਣ ਰਿਸ਼ਤਾ।
ਆਪ ਤੇ ਏਦਾਂ ਦੱਸਣ ਦੀ ਹੁੰਦੀ ਆ, ਨੀ ਭੈਣਾ ਮੈਂ ਤੇ ਨੌ ਰਿਸ਼ਤੇ ਕਰਾਏ, ਮਗਰੋਂ ਤੁਹਾਡੀ ਭਾਵੇਂ ਬਸ ਸਾਰੀਆਂ ਦੇ ਲਾਮੇ ਹੀ ਆਉਂਦੇ ਹੁਣ।
ਆਹੋ, ਤੇ ਹੁਣ ਤੇ ਭੈਣਾ ਮੇਰੀ ਇੱਜ਼ਤ ਦਾ ਸਵਾਲ ਹੀ ਓ, ਤੇ ਇੱਜ਼ਤ ਮੇਰੀ ਰੱਖਣੀ ਤੁਹਾਡੇ ਹੱਥ ਹੀ ਓ, ਤੇ ਹੁਣ ਨਾ ਹਾਂ ਕਰ ਦਿਓ।
ਹੁਣ ਤੈਨੂੰ ਏਦਾਂ ਹੀ ਹਾਂ ਕਰਦੀ ਏ? ਆ ਪਹਿਲਾਂ ਫੋਟੋ ਫਾਟੋ ਤੇ ਦਿਖਾ।
ਚੱਲ ਮੈਂ ਫੋਟੋ ਤੇ ਵਿਖਾ ਦਿੰਨੀ ਅੰਦਰ ਜਾ ਕੇ, ਪਰ ਇਹ ਹੈ ਕਿ ਹੁਣ ਮੈਨੂੰ ਨਾ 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 ਹੋਵੇ, ਨਹੀਂ ਤੇ ਮੇਰੀ ਸੱਸ ਨੇ ਸਾਰੀ ਉਮਰ ਮੈਨੂੰ ਮਿਹਣੇ ਦਿੰਦੇ ਰਹਿਣਾ ਈ ਓ।
ਆਹੋ। ਅੜੀ ਹੁਣ ਇਹ ਤੇ ਹੁਣ ਅਮਰ ਵੇਖੂਗੀ ਮੁੰਡਾ ਤੇ ਫਿਰ ਕੋਈ ਚੰਗਾ ਭਲਾ ਹੋਊਗਾ ਤੇ ਫੇਰ ਹੀ ਆ ਹਾਂ ਕਰਾਂਗੇ।
ਚੰਗਾ ਭਲਾ ਵਾ ਉਹ ਸਹੀ ਦਾ ਤੁਹਾਨੂੰ ਮੈਂ ਵਿਖਾਉਣੀ ਆ, ਦੱਸ ਮੁੰਡਾ ਕਿਹੜਾ ਮਾੜਾ ਵਾ।
ਆਹੋ, ਨਾਲੇ ਉਹਦਾ ਭਰਾ ਹਾਂ ਕਰੂਗਾ ਤੇ ਫੇਰ ਹੀ ਆ।
ਆ ਜਾ ਵੇ, ਰੋਟੀ ਖਾ ਲਾ ਆਣ ਕੇ, ਮੈਂ ਪਕਾਤੀ ਆ। ਤੇ ਨਾਲੇ ਕੰਮ ਤੇ ਨਹੀਂ ਜਾਣਾ ਅੱਜ?
ਮੈਂ ਤਾਂ ਰੋਟੀ ਖਾ ਵੀ ਲਈ ਮੰਮੀ।
ਤੂੰ ਕਿੱਥੋਂ ਖਾ ਲਈ ਰੋਟੀ?
ਮੇਰੇ ਨਾਲ ਦੀ ਫੜਾ ਕੇ ਗਈ ਮੈਨੂੰ ਰੋਟੀ।
ਆ ਮਰ ਜਾਣਾ ਨਾ ਹੋਵੇ ਤੇ, ਅਜੇ ਵਿਆਹ ਹੋਇਆ ਨਹੀਂ ਤੇ ਸੁਪਨੇ ਲੈਂਦਾ ਰਹਿੰਦਾ ਵਾ।
ਲੈ, ਮੈਨੂੰ ਤਾਂ ਲੱਗਾ ਸੱਚੀ ਹੋ ਗਿਆ।
ਹੋ ਗਿਆ ਵਾ, ਹੁਣ ਜ਼ਿੰਮੇਵਾਰੀਆਂ ਵਧਣੀਆਂ ਵਾ, ਆਪ ਕੰਮ ਤੇ ਜਾ।
ਜ਼ਿੰਮੇਵਾਰੀਆਂ ਘਟਣੀਆਂ ਨਾ ਵਧਣੀਆਂ ਵਾ?
ਵਧਣੀਆਂ ਹੁਣ ਕੇ।
ਚੱਲ ਵੱਧ ਵੀ ਜਾਣਗੇ, ਪਹਿਲਾਂ ਹੋ ਤੇ ਲੈਣ ਦੇ। ਮੈਂ ਤਾਂ ਕਿਹਾ ਸੱਚੀ ਹੋ ਗਿਆ ਵਾ।
ਹੋ ਗਿਆ ਵਾ ਸੱਚੀ, ਜਿਹੜੇ ਤੂੰ ਸੁਪਨੇ ਲੈਂਦਾ ਰਹਿਣਾ। ਆ ਜਾ ਰੋਟੀ ਖਾ ਲਾ ਕਿ ਸੱਚ ਰੋਟੀ ਤੇ ਤੂੰ ਖਾ ਲਈ ਆ, ਤੇ ਮੈਂ ਟਿਫਨ ਤਿਆਰ ਕਰਤਾ ਵਾ ਤੇ ਜਾ ਕੰਮ ਤੇ।
ਓਏ ਉਹ ਪੈਸੇ ਬਣਾਇਆ ਆਣਾ ਮੈਂ ਲਿਆਇਆ, ਚੱਲ ਦੋ ਰੋਟੀਆਂ ਫੇਰ ਹੁਣ ਭੁੱਖ ਤੇ ਲੱਗੀ ਆ।
ਲੈ ਤੇ ਸੁਪਨੇ 'ਚ ਹੀ ਖਾਂਦਾ ਰਹਿਣਾ ਤੂੰ।
ਲੈ, ਮੈਂ ਤਾਂ ਕਿਹਾ ਸੱਚੀ ਹੋ ਗਿਆ ਵਾ।
ਸੱਚੀ ਹੋ ਗਿਆ ਵਾ। ਕੰਜਰਾ, ਤੂੰ ਸੁਪਨੇ ਹੀ ਲੈਂਦਾ ਰਿਹਾ ਕਰ, ਅਜੇ ਤੇ ਵਿਆਹ ਹੋਇਆ ਨਹੀਂ। ਆਏ ਤਾਂ ਕੁੜੀ ਗੱਲ ਹੀ ਕਰਕੇ ਗਈ ਮੇਰੇ ਨਾਲ ਤੇ ਤੂੰ ਆਨਾ ਮੇਰਾ ਵਿਆਹ ਵੀ ਹੋ ਗਿਆ।
ਉਹ ਮੈਨੂੰ ਤਾਂ ਲੱਗਾ ਹੋ ਗਿਆ ਸੱਚੀ, ਤੇ ਨਾਲ ਉਹ ਤਾਂ ਸੁੱਖ ਦਾ ਫੋਨ ਫਾਨ ਨਹੀਂ ਆਇਆ?
ਸੁੱਖ ਆਵੇ, ਤੇਰੀ ਫੋਟੋ ਤਾਂ ਲੱਗ ਗਈ ਆ ਤੇ ਅਸੀਂ ਕੁੜੀ ਦੀ ਵੇਖ ਲਈ, ਹੁਣ ਆਊਗੀ ਨਾ।
ਦੱਸਿਆ ਨੀ ਕੁਝ ਉਹਨੇ?
ਨਹੀਂ, ਆਂਦੀ ਸੀ ਮੈਂ ਆਊਂਗੀ ਤੇ ਉਹਨੇ ਆ ਜਾਣਾ, ਭਾਵੇਂ ਅੱਜ ਹੀ ਆ ਜੇ।
ਇਹ ਨਾ ਬਾਅਦ 'ਚ ਸੁਪਨਾ ਹੀ ਬਣ ਜੇ।
ਨਹੀਂ ਨਹੀਂ, ਸੁਪਨਾ ਨਹੀਂ ਬਣਦਾ।
ਹਾਂ।
ਕੋਈ ਗੱਲ ਨਹੀਂ, ਜੇ ਤੇਰੇ ਸੰਜੋਗ ਹੋਏ ਤਾਂ ਹੋ ਹੀ ਜਾਣਾ ਵਾ।
ਚੱਲ ਫਿਰ ਮੂੰਹ ਮੱਤ ਹੋ ਗਿਆ ਤੇ ਚੱਲ।
ਸੁਪਨੇ ਵੇਂਹਦਾ ਫਿਰਦਾ ਕੰਜਰ।
ਆ ਛੁੱਟੀ ਨਾ ਕਰ ਲਾ ਫਿਰ ਕੰਮ ਤੋਂ।
ਕਿਉਂ ਛੁੱਟੀ, ਤੂੰ ਕੀ ਕਰਨਾ ਘਰ?
ਹੈਂ?
ਹਾਂ।
ਕੋਈ ਆ ਹੀ ਜਾਂਦਾ ਵੇਖਣ ਵੂਖਣ ਵਾਲਾ।
ਵੇਖਣ ਵਾਲਾ ਆ ਜਾਊਗਾ, ਜੇ ਉਹਨੇ ਦੱਸ ਕੇ ਆਊ ਫਿਰ ਤੈਨੂੰ ਮੈਂ ਫੋਨ ਕਰਕੇ ਸੱਦ ਲੂੰਗੀ। ਅੱਗੋਂ ਛੁੱਟੀ ਕਰਕੇ ਬਹਿ ਜਾ, ਮਰ ਜਾਣਾ ਨਾ ਹੋਵੇ ਤੇ।
ਕਿੱਡਾ ਵਧੀਆ ਸੁਪਨਾ ਆਉਂਦਾ ਤੇ ਮੰਮੀ ਨੇ ਕੰਮ ਖਰਾਬ ਕਰਤਾ।
ਕਰਤਾ ਕੰਮ ਖਰਾਬ। ਮੈਂ ਆ ਕਰਦੀ ਆ ਟਿਫਨ ਤੇਰਾ ਮੈਂ ਕਰਤਾ ਵਾ ਤਿਆਰ ਤੇ ਰੋਟੀਆਂ ਦਾ ਇਹ ਮੈਂ ਹੱਥ ਵੀ ਨਹੀਂ ਧੋਤੇ ਆਵੇ ਤੇ ਮੈਂ ਕਿਹਾ ਜੇ ਉੱਠਿਆ ਹੀ ਨਹੀਂਗਾ, ਪਤਾ ਨਹੀਂ ਕੀ ਕਰਨ ਡਿਆ ਵਾ।
ਤੇਰੀ ਆਵਾਜ਼ ਨੇ ਕੰਮ ਸਾਰਾ ਹੀ ਖਰਾਬ ਕਰਤਾ ਮੰਮੀ ਨੇ।
ਆਵਾਜ਼ ਨੇ ਕੰਮ ਖਰਾਬ ਕਰ ਦਿੱਤਾ।
ਹੂੰ।
ਤੈਨੂੰ ਤੇ ਸ਼ਰਮ ਹੀ ਹੈ ਨੀ ਗੀ।
ਤੇ ਫਿਰ ਉਹਦਾ ਚੰਗਾ ਲੱਗਾ ਸੀ ਤੈਨੂੰ ਸੁਭਾਅ ਸੁਭੂ ਮਾੜਾ ਮੋਟਾ?
ਆਹੋ ਨਹੀਂ, ਸੁਭਾਅ ਤੇ ਬੜਾ ਵਧੀਆ ਸੀ।
ਹੂੰ।
ਤੇ ਪੈਲੀ ਦੇ ਤੇ ਉਦਾਂ ਭੂਆ ਜੀ ਕਹਿੰਦੇ ਸੀ ਕਿ 5.5 ਤੇ ਜੋਬਨ ਕਹਿੰਦਾ 5 ਹੀ ਦੱਸਿਓ, ਤੇ ਪਹਿਲਾਂ 7 ਕਿੱਲੇ ਆਂਦੇ ਸੀ ਉਹ ਉਦਾਂ।
ਹੂੰ। ਹਾਏ, ਏਦਾਂ ਤੇ ਫਿਰ ਜੋੜ ਕੇ ਤੇ ਕਿੰਨੇ ਹੀ ਬਣ ਗਏ, ਪਹਿਲਾਂ 7 5 ਤੇ ਫਿਰ 5.5।
ਨਹੀਂ, ਉਹ ਤਾਂ ਤੁਸੀਂ ਪਤਾ ਕਰ ਲਿਓ, ਵੈਸੇ ਕਹਿੰਦੇ ਸੀ ਵੀ 5 ਤੇ ਹੈਗੇ ਹੀ ਹੈਗੇ ਆ, ਅੱਧਾ ਕਿੱਲਾ ਕਹਿੰਦਾ ਤਾਂ ਆਪਾਂ ਵੱਧ ਹੀ ਦੱਸਣ ਡਏ ਆ।
ਫਿਰ ਓਦਾਂ ਸੁੱਖ ਭਾਵੇਂ ਤੂੰ ਸਾਨੂੰ ਪਸੰਦ ਆ ਵੀ ਗਿਆ ਨਾ, ਅਸੀਂ ਪਤਾ ਪੂਰਾ ਕਰਨਾ ਈ ਓ। ਤੇ ਜੇ ਕਿਸੇ ਨੇ ਮਾਰਤੀ ਭਾਨੀ ਤੇ ਫੇਰ ਵੇਖ ਲਾ ਵੀ ਆਪ ਹੀ ਹੁਣ ਉਹਨਾਂ ਦੇ ਵਿਚਾਰ ਨਹੀਂ ਰਲਦੇ ਪੈਲੀ ਤੋਂ, ਤੇ ਫਿਰ ਲੋਕਾਂ ਨੂੰ ਕੀ ਪਤਾ ਹੋਣਾ ਵਾ।
ਹਾਂ ਤੇ ਪਤਾ ਨਹੀਂ ਉਦਾਂ ਯਾਰ 5 ਕਿੱਲੇ ਪੱਕੇ ਆ, ਪਤਾ ਤੁਸੀਂ ਕਰ ਲਿਓ ਕਿ ਉਹ ਕਹਿੰਦੇ ਸੀ ਕਿ ਕੋਈ ਨਹੀਂ ਪਤਾ ਜਿੱਦਾਂ ਮਰਜ਼ੀ ਕਰਨੇ।
ਹੂੰ। ਆਹੋ, ਤੇ ਹੁਣ ਕੀ ਪਤਾ ਵੀ ਹੁਣ ਜੇ 7 ਵੀ ਆਪਣੇ ਕੋਲੋਂ ਕਹਿਣ ਡੇ ਸੀਗੇ ਤੇ ਬਾਅਦ ਵਿੱਚ 5 ਵੀ ਨਾ ਨਿਕਲੀ ਤੇ ਫੇਰ।
ਨਹੀਂ ਨਹੀਂ, 5 ਤੇ ਨਿਕਲਣੇ ਨਿਕਲਣੇ ਉਹ ਪੱਕਾ। ਕੋਈ ਨਹੀਂ, ਤੁਸੀਂ ਆਪਣੀ ਐ ਤਸੱਲੀ ਕਰਿਓ ਤੇ ਫੇਰ ਹੀ ਰਿਸ਼ਤਾ ਕਰਿਓ। ਮੈਂ ਕਿਹੜੀ ਕਹਿਣੀ ਆ ਵੀ ਅੱਜੇ ਕੁੜੀ ਤੋਰ ਦੋ।
ਅੱਛਾ।
ਆਹੋ।
ਅਮਰ, ਪਾਣੀ ਲਿਆ ਭਾਬੀ ਲਈ।
ਹਾਈ ਭਾਬੀ ਜੀ।
ਤੇ ਬਾਕੀ ਉਹ ਕਹਿੰਦੇ ਆ ਵੀ ਘਰ ਆਪਾਂ ਠਹਿਰ ਕੇ ਬਣਾਉਣਾ ਵਾ ਹਜੇ।
ਓਦਾਂ ਚੰਗਾ ਵਾ ਘਰ?
ਆਹੋ, ਉਦਾਂ ਤੇ ਬੜਾ ਵਧੀਆ ਵਾ।
ਸੁੱਖ ਭਾਬੀ, ਸਤਿ ਸ਼੍ਰੀ ਅਕਾਲ।
ਹੂੰ।
ਸਤਿ ਸ੍ਰੀ ਅਕਾਲ।
ਕੀ ਹਾਲ ਆ?
ਹਾਂ ਵਧੀਆ ਵਧੀਆ।
ਤੈਨੂੰ ਤੇ ਕੱਲ ਮੇਰਾ ਵੀਰ ਭਾਬੀ ਉਡੀਕਦੇ ਰਹੇ, ਤੁਸੀਂ ਤੇ ਆਏ ਨਹੀਂ ਛੇਤੀ ਕਿਤੇ।
ਵੇਖ ਲਾ, ਵੀਰ ਭਾਬੀ ਦਾ ਬਹਾਨਾ ਹੀ ਉਹ ਡੀਕਣ ਸਾਰਿਆਂ ਤੋਂ ਜ਼ਿਆਦਾ ਇਹ ਡਈ ਸੀ। ਰੋਟੀ ਖਾਣ ਦੀ ਬੁਰਕੀ ਤੇ ਏਦਾਂ ਬੂਹੇ ਵੱਲ ਵੇਖਣ ਦੀ ਤੇ ਐਂ ਖੜੀ ਜਾਵੇ। ਮੈਂ ਨਾਸਾਂ 'ਚ ਨਾ ਪਾ ਲਈ ਰੋਟੀ, ਰੋਟੀ ਮੂੰਹ 'ਚ ਰੱਖ ਪਾ ਲਾ ਇਹਨੂੰ।
ਹਾਏ ਹਾਏ, ਫਿਰ ਡੀਕ ਤੇ ਜ਼ਿਆਦਾ ਹੀ ਤੈਨੂੰ ਕਰਨੀ ਪਈ ਫਿਰ। ਮੈਂ ਤੇ ਰਾਤੀ ਤੇ ਸ਼ਾਮੀ ਆਇਆ ਨਹੀਂ ਗਿਆ ਤੇ ਮੈਂ ਤੇ ਫਿਰ ਅਗਲੇ ਦਿਨ ਹੀ ਆਈ ਆ ਹੁਣ।
ਹੂੰ। ਤੇ ਸੱਚ ਨੀ ਤੂੰ
ਰਾਤ ਸੌਂ ਗਈ ਹਾਂ।
ਸੌਂ ਗਈ, ਹੋਰ ਸੁੱਤੀ ਨਹੀਂ ਮੈਂ ਦੱਸ।
ਨਹੀਂ ਅਮਨ, ਕਹਿੰਦੀ ਮੇਰੀ ਸੱਸ ਨੇ ਲੜਾਈ ਪਈ ਰੋਟੀਆਂ ਤੋਂ, ਤੇ ਤੂੰ ਸੱਚ ਇਹਨੂੰ ਆਰਡਰ ਲਾਉਂਦੀ ਹਾਂ, ਵੇਖੀ ਕਿਤੇ ਗੋਲ ਗੋਲ ਨਿੱਕੇ ਨਿੱਕੇ ਰੋਟੀਆਂ ਪਕਾ ਕੇ ਤੇਰੇ ਘਰ 'ਚ ਕੱਲ ਆਉਣੀਆਂ ਈ।
ਆਹੋ ਸੱਚ, ਇਹਨੇ ਤੇ ਮੇਰੇ ਆਉਂਦਿਆਂ ਨੂੰ ਐ ਰੋਟੀ ਪਾਣੀ ਕੀਤਾ ਹੋਣਾ ਸੀ।
ਆਹੋ।
ਤੁਸੀਂ ਮੈਨੂੰ ਦੱਸ ਦਿੰਦੇ ਪਹਿਲਾਂ ਹੀ, ਮੈਂ ਕਰ ਵੀ ਦੇਣਾ ਸੀ ਸਾਰਾ ਕੰਮ।
ਉਹ ਤੇ ਮੈਨੂੰ ਭੁੱਲ ਗਿਆ ਚੇਤਾ।
ਹੂੰ।
ਤੇ ਬਾਕੀ ਆ ਵੇਖੋ ਮੁੰਡਾ।
ਹਾਏ, ਇਹ ਤੇ ਛੋਟਾ ਵਾ।
ਦਿਖਾ ਨੀ ਮੈਨੂੰ।
ਹਾਂ,
ਮਧਰਾ ਵਾ ਮੁੰਡਾ।
ਤੇਰੇ ਬਰਾਬਰ,
ਲੈ ਅਮਰ, ਚੰਗਾ ਭਲਾ ਤੇ ਹੈਗਾ ਵਾ, ਤੇਰੇ ਜਿੰਨਾ ਤੇ ਹੋਣਾ ਹੀ ਆ।
ਭਾਬੀ, ਮਧਰਾ ਵਾ।
ਤੇਰੇ ਬਰਾਬਰ ਦਾ ਪੂਰਾ ਵਾ, ਤੇਰੇ ਬਰਾਬਰ ਦਾ।
ਭਾਬੀ, ਫੋਟੋ ਤੇ ਵੇਖ, ਮਧਰਾ ਲੱਗਦਾ ਮੇਰੇ ਨਾਲੋਂ ਵੀ।
ਨਹੀਂ, ਓਦਾਂ ਰੱਬ ਨੇ ਵੇਖ ਕਿੱਦਾਂ ਜਿੱਦਾਂ ਮੇਚ ਕੇ ਬਣਾਏ ਹੁੰਦੇ ਆ।
ਹਨਾ, ਮੈਂ ਤੇ ਤੈਨੂੰ ਕਿਹਾ ਸੀ ਜਦੋਂ ਮੈਂ ਵੇਖਿਆ ਸੀ ਨਾ, ਮੈਂ ਤੇ ਆਪ ਹੈਰਾਨ ਰਹਿ ਗਈ ਸੀ ਵੀ ਹਾਏ ਆ।
ਹਾਂ। ਹੂੰ।
ਫਿਰ ਰਾਹ ਚ ਆਉਂਦਿਆਂ ਮੈਨੂੰ ਮਰਨੀ ਦਾ ਚੇਤਾ ਆਇਆ।
ਨਹੀਂ, ਮੈਂ ਤੇ ਇਹ ਸੋਚਣ ਦੀ, ਇਹਨੂੰ ਵੀ ਸਾਰੇ ਜਣੇ ਨਿਆਣੀ ਕਹਿ ਦਿੰਦੇ ਆ ਹਨਾ, ਭਾਵੇਂ ਸਿਆਣੀ ਹੋ ਕੇ ਵੀ ਗਲਤੀਆਂ ਕਰਦੀ ਆ, ਕਈ ਵਾਰੀ ਮੇਰੀ ਤੇ ਇਹਦੀ ਲੜਾਈ ਹੋ ਜਾਂਦੀ, ਲੜਾਈ ਦੀ ਵਜ੍ਹਾ ਬਣਦੀ ਆ ਇਹ।
ਹਾਂ,
ਤੇ ਤਾਂ ਵੀ ਇਹਦਾ ਭਰਾ ਪਤਾ ਕੀ ਕਰੂਗਾ?
ਤੁਹਾਨੂੰ ਪਤਾ
ਨਿਆਣੀ ਆ, ਨਿਆਣੀ ਆ। ਤੇ ਉਹ ਵੀ ਤੇ ਇਹਨਾਂ ਨੇ ਤਾਂ ਸਾਰੇ ਉਮਰ ਹੀ ਨਿਆਣੇ ਰਹਿਣਾ, ਕਿੱਡੀ ਸੋਹਣੀ ਲੱਗਣੀ ਜੋੜੀ ਇਹਨਾਂ ਦੀ।
ਮੈਂ ਬੜੀ ਸੋਹਣੀ ਲੱਗਣੀ। ਸਾਰੇ ਰਾਹ 'ਚ ਮੈਂ ਦੀਦੀ ਹੁੰਦੇ ਇੱਕੋ ਗੱਲ ਸੋਚਣੀ, ਹਾਏ ਜਦੋਂ ਇਹ ਕੱਲ ਨੂੰ ਬੁੱਢੇ ਹੋ ਗਏ, ਬੁੱਢੇ ਬੁੱਢੇ ਹੋ ਗਏ, ਤਾਂ ਵੀ ਜਾਣ ਕੇ ਕਰਨਾ ਇਹ ਤੇ ਨਿਆਣੇ ਆ।
ਆਹੋ।
ਇਹ ਨੀ ਗੱਲ ਬਣਨੀ, ਮੁੰਡਾ ਮਧਰਾ ਵਾ ਭੈਣੇ।
ਸੌਖਾ ਏਦਾਂ ਕਰ, ਕੈਂਸਲ ਕਰ ਫਿਰ ਤੂੰ।
ਹਾਂ,
ਏਦਾਂ 7 ਫੁੱਟ ਲੱਭ ਕੇ ਲਿਆ ਮੁੰਡਾ।
7 ਫੁੱਟ ਕੀ ਕਰਨਾ ਵਾ ਮੈਂ?
ਤੇ ਜਦੋਂ ਤੈਨੂੰ ਆ ਪਸੰਦ ਨਹੀਂ ਆਉਣ ਡਿਆ ਆਪਣੇ ਮੇਚੇ ਦਾ, ਤੇ ਫਿਰ 7 ਫੁੱਟ ਲੱਭ ਲੈ। ਵੇਖਿਆ ਕਰੀ, ਉਹ ਕਰਕੇ ਵੇਖਿਆ ਕਰੀ ਤਾਂ ਨੂੰ ਉਹਨੂੰ।
ਉਹੀ ਗੱਲ ਫਿਰ ਜਦੋਂ ਬੇਸ ਮਾਡਲ,
ਮੈਂ 7 ਫੁੱਟ ਨਾਲ ਦੱਸ ਪੀਂਘਾਂ ਪਾਉਣੀਆਂ? ਭਾਬੀ, ਤੁਸੀਂ ਵੀ ਹੱਦ ਕਰਦੇ ਜੇ।
ਤੇ ਪਾ ਲਈ, ਉਹਨੂੰ ਕਹੀਂ ਏਦਾਂ ਬਾਂਹ ਕਰ ਤੇ ਨਾਲ ਪੀਂਘ ਝੂਟਦੀ ਰਿਹਾ ਕਰੀ, ਹੋਰ ਕੀ ਕਰਨਾ।
ਉਹੀ ਗੱਲ ਫਿਰ ਇਹਨੂੰ ਬੇਸ ਮਾਡਲ ਪਸੰਦ ਨਹੀਂ ਤਾਂ ਟੌਪ ਕਲਾਸ ਹੀ ਲੈਣਾ ਫਿਰ ਇਹਨੇ 7 ਫੁੱਟ।
ਆਹੋ।
ਨਹੀਂ, ਫੋਟੋ ਦੇ ਤੇ ਮੁੰਡਾ ਮਧਰਾ ਲੱਗਣ ਡਿਆ ਮੇਰੇ ਨਾਲੋਂ।
ਨੀ ਭੈਣੇ, ਤੇਰੇ ਬਰੋਬਰ ਦਾ ਪੂਰਾ ਐ, ਵੇਖ ਲਈ ਭਾਵੇਂ।
ਵੇਖ ਲਾ ਫਿਰ, ਆਹ ਗੱਲਾਂ ਹੀ ਆ ਇਹਦੀਆਂ। ਜਵਾਨ ਇਹਨੂੰ ਪਸੰਦ ਨਾ ਕਰਨ, ਮਧਰਿਆਂ ਨੂੰ ਇਹ ਨਾ ਪਸੰਦ ਕਰੇ, ਤੇ ਇਹਨੇ ਫਿਰ ਰਹਿ ਜਾਣਾ ਭੂਆ ਬਣ ਜਾ ਪਿੰਡ ਦੀ ਫਿਰ।
ਹਾਂ, ਤੇ ਚੁੱਪ ਕਰਕੇ ਨਾ ਮੇਰੇ ਲਈ ਚਾਹ ਕੱਪ ਬਣਾ ਵਧੀਆ ਜਿਹਾ, ਜਾਂ ਬਣਾ।
ਹਾਂ। ਨਹੀਂ ਤੇ ਫਿਰ ਮੈਂ ਪਤਾ ਕੀ ਕਰਨਾ ਈ ਓ, ਮੈਂ ਭੱਠੀ ਲਾ ਦੇਣੀ ਆ ਤੈਨੂੰ ਉੱਥੇ ਚੌਂਕ ਦੇ ਵਿੱਚ।
ਦਾਣੇ ਭੁੰਨਣ ਵਾਸਤੇ।
ਹਾਂ, ਫਿਰ ਆਪੇ ਲੋਕੀ ਕਿਹਾ ਕਰਨਗੇ, ਨਿਆਣੇ ਜਾਣਗੇ, ਭੂਆ ਭੁੰਨੀ ਦਾਣੇ, ਭੂਆ ਭੁੰਨੀ ਦਾਣੇ।
ਸਾਰਿਆਂ ਨੇ ਕਿਹਾ ਕਰਨਾ ਅਮਰੋ ਭੂਆ ਕੋ ਦਾਣੇ ਬਣਾ ਕੇ ਲਿਆਉਂਦੀ ਆ।
ਹੋਰ ਉਹਦਾ ਹਿੱਟ ਬੜੀ ਹੋਣੀ ਆ ਨੀ ਸਾਡੀ ਉਹਦਾ ਕੀ ਹੱਟੀ ਵੱਟੀ ਚੱਲ ਜਾਣੀ ਆ।
ਸਹੀ ਗੱਲ।
ਹਾਂ।
ਓਦਾਂ ਨਹੀਂ, ਭਾਜੀ ਨਾਲ ਤੂੰ ਗੱਲ ਕਰ ਤੇ ਮੈਂ ਗੱਲ ਤੋਰਾਂ ਭੂਆ ਹੁਣਾਂ ਵੱਲੋਂ ਤੇ ਹਾਂ ਹੀ ਆ ਪੂਰੀ।
ਨਹੀਂ ਸੁੱਖ ਦਾ ਮੁੰਡਾ, ਇਹਨੂੰ ਤੇ ਮਜ਼ਾਕ ਕਰਨ ਦੇ ਆ।
ਹਾਂ।
ਤੇ ਉਦਾਂ ਹੈਗਾ ਪੂਰਾ ਪੂਰਾ ਅੜੀਏ ਤੇ ਮੇਚੇ ਦਾ ਹੀ ਉਹ। ਤੇ ਮੈਨੂੰ ਵੀ ਤੇ ਇਹਦੇ ਵੀਰ ਨੂੰ ਵੀ ਪਤਾ ਕੀ ਸੀਗਾ ਵੀ ਥੋੜਾ ਜਿਹਾ ਹੁੰਦਾ ਨਾ ਤੇ ਚੱਲ ਹਨਾ ਵੀ ਇਹ ਤੇ ਢੱਕੀ ਜਾਣੀ ਆ, ਫਿਰ ਵੀ ਕੁੜੀ ਆ।
ਹਾਂ। ਨਹੀਂ ਯਾਰ, ਬੜਾ ਵਧੀਆ ਸੁਭਾਅ ਸੁਭੂ ਵੀ ਵਧੀਆ ਵਾ, ਪੈਲੀ ਤੇ ਚੱਲ ਹੈਗੀ ਵਧੀਆ, ਰਾਜ ਕਰਨਾ ਵਾ, ਦੋਵੇਂ ਮਾਂ ਪੁੱਤ ਹੀ ਆ ਉੱਥੇ, ਇਹਨੇ ਕੀ ਕਰਨਾ ਵਾ?
ਹੂੰ। ਆਹੋ, ਇਹ ਤੇ ਹੈਗਾ ਓਦਾਂ।
ਹਮ, ਜਾ ਜਾ ਤੂੰ ਭਾਜੀ ਨੂੰ ਵਿਖਾ ਮੁੰਡਾ।
ਚੱਲ ਤੂੰ ਨਾ ਏਦਾਂ ਕਰ, ਤੂੰ ਮੇਰੇ ਫੋਨ ਤੇ ਸੈਂਡ ਕਰ ਦੇ।
ਲਿਆ, ਹਾਂ ਮੈਂ ਤੇਰੇ ਫੋਨ 'ਚ ਸੈਂਡ ਕਰ।
ਆਹੋ, ਤੇ ਤੂੰ ਰਾਤ ਦੀ ਕਰ ਦਿੰਦੀ।
ਮੈਂ ਕਿਹਾ ਚੱਲ ਜਿਹੜੇ ਬਹਿ ਕੇ ਗੱਲ ਹੁੰਦੀ ਉਹਦੇ ਨਾਲ ਦੀ ਰੀਸ ਥੋੜੀ ਆ।
ਹਾਂ, ਇਹ ਤੇ ਹੈਗਾ ਵਾ।
ਤੇ ਉਹਦਾ ਕੀ ਦਾਜ ਦੂਜ ਦੀ ਮੰਗ ਹੈਗੀ ਇਹਨਾਂ ਦੇ ਮੂੰਹੋਂ ਕਿ ਨਹੀਂ?
ਨਹੀਂ ਨਹੀਂ, ਉਹਨਾਂ ਨੇ ਦਾਜ ਕੀ ਕਰਨਾ।
ਹਾਂ,
ਨਾ, ਉਹ ਏਦਾਂ ਦੇ ਨਹੀਂ ਬੰਦੇ। ਉਹ ਆਂਦੇ ਸਾਨੂੰ ਬਸ ਕੁੜੀ ਕੁੜੀ ਚਾਹੀਦੀ, ਆਣ ਕੇ ਘਰ ਬਾਹਰ ਸਾਂਭ ਲੇ।
ਪਰ ਇਹ ਵੀ ਆਪਾਂ ਦੇਣਾ ਆ ਹੈਗਾ ਵਾ, ਤੇ ਜੇ ਉਹਨਾਂ ਦੇ ਘਰ ਚੀਜ਼ਾਂ ਹੋਈਆਂ ਨਾ, ਕੱਲਾ ਕੱਲਾ ਜਿੱਦਾਂ ਹੈਗਾ ਵਾ ਇਹ ਹਨਾ, ਨਾ ਭੈਣ ਨਾ ਭਰਾ, ਤੇ ਫਿਰ ਆਪਾਂ ਚੀਜ਼ਾਂ ਨਹੀਂ ਦੇਣੀਆਂ, ਕਿਉਂਕਿ ਫਿਰ ਉਹ ਚੀਜ਼ਾਂ ਨੂੰ ਕੀ ਕਰਨਾ ਵਾ।
ਹਮ,
ਫਿਰ ਇਹਦਾ ਭਰਾ ਕਹਿੰਦਾ ਵੀ ਆਪਾਂ ਪੈਸੇ ਦੇਣੇ ਹੀ ਆ, ਪੈਸੇ ਵੀ ਇਹਦੇ ਨਾਂ ਤੇ ਆਪਾਂ ਸੇਵ ਕਰ ਦੇਣੇ ਆ, ਤੇ ਲੋਕ ਵਿਖਾਵਾ ਆਪਾਂ ਨਹੀਂ ਉਹ ਕਰਨਾ, ਤੇ ਆਪਾਂ ਨੂੰ ਕੋਈ ਪਰਵਾਹ ਨਹੀਂ ਵੀ ਕਿੰਨੇ ਕੀ ਗੱਲ ਕਰਨੀ ਤੇ ਕਿੰਨੇ ਕੀ ਗੱਲ ਕਰਨੀ, ਕਿਉਂਕਿ ਕੱਲ ਨੂੰ ਨਾ ਹੋਣਗੇ ਵਿਆਜੀ ਚਾੜਨਗੇ ਤੇ ਵਿਆਜ ਹੀ ਆਈ ਜਾਊਗਾ ਹਨਾ।
ਚੱਲ ਜਿੱਦਾਂ ਤੁਹਾਡਾ ਜੀ ਕਰੂ। ਹਾਂ, ਇਹ ਤੇ ਹੈ।
ਤੇ
ਨਹੀਂ, ਉਹ ਏਦਾਂ ਦੇ ਹੈ ਵੀ ਨਹੀਂ ਆ ਵੀ ਕਹਿੰਦੇ ਲੋਕ ਵਿਖਾਵਾ ਕਰੋ। ਹਾਂ, ਨਹੀਂ ਉਹ ਨਹੀਂ ਏਦਾਂ ਦੇ।
ਓਦਾਂ ਤੂੰ ਵੇਖਿਆ ਵਾ ਵੀ ਫਰਿੱਜ ਫਰੁੱਜ ਕੂਲਰ ਵਗੈਰਾ ਸਾਰਾ ਕੁਝ ਹੈਗਾ ਇਹਨਾਂ ਦੇ ਘਰ?
ਹਾਂ, ਹੈਗਾ ਵਾ ਕਿ।
ਹਾਂ,
ਆਹੋ, ਸਾਰਾ ਕੁਝ ਹੈਗਾ ਵਾ ਉਹਨਾਂ ਦੇ।
ਤੇ ਫਿਰ ਆਪਾਂ ਅੱਧੇ ਏਦਾਂ ਕਰਾਂਗੇ ਜਾਂ ਅੱਧੇ ਮੁੰਡੇ ਦੇ ਨਾਂ ਕਰਾ ਦਾਂਗੇ ਤੇ ਅੱਧੇ।
ਤਾਂ ਵਾਸ਼ਿੰਗ ਮਸ਼ੀਨ ਦਾ ਨਹੀਂ ਮੈਨੂੰ ਖਿਆਲ, ਬਾਕੀ ਤੇ ਮੈਂ ਵੇਖਿਆ ਵਾ ਵੀ ਸਾਰਾ ਕੁਝ ਹੈਗਾ ਵਾ।
ਕੋਈ ਨਹੀਂ, ਜਿਹੜੀ ਚੀਜ਼ ਨਹੀਂ ਹੋਈ ਨਾ ਉਹ ਤੇ ਆਪਾਂ ਦੇਣੀ ਆ, ਕਿਉਂਕਿ ਸਾਡੀ ਧੀ ਨੇ ਵਰਤਣੀ ਆ।
ਆਹੋ, ਉਹ ਵੇਖ ਲਿਓ। ਹਾਂ,
ਆਹੋ, ਵੀ ਉੱਥੇ ਕਿਹੜਾ ਹੋਰ ਵੀ ਦਰਾਣੀ ਜਠਾਣੀ ਆ ਜਾਂ ਇਹਨੇ ਵੀ ਲੜਾਈ ਪਾਉਣੀ ਆ ਜਾਂ ਉਹਦੀ ਵਰਤੂਗੀ ਜਾ ਕੇ।
ਚੱਲ ਵੇਖ ਲਿਓ, ਕੋਈ ਨਹੀਂ, ਫਿਰ ਮੈਂ ਫੋਟੋ ਸੈਂਡ ਕਰ ਦਿੰਦੀ।
ਹਾਂ, ਸੁੱਖ ਸਹੂਲਤ ਵਾਲੀ ਤੇ ਹਰ ਇੱਕ ਚੀਜ਼ ਦੇਣੀ ਆ। ਉਹ ਤੇ ਭਾਵੇਂ ਆਪਾਂ ਦੂਜੀ ਦਈਏ ਇਹਨੂੰ ਆਟੋਮੈਟਿਕ ਵਾਲੀ, ਚੱਲ ਕੰਮ ਹੀ ਘਟੂਗਾ, ਤੈਨੂੰ ਪਤਾ ਥੱਕ ਜਾਂਦੀ ਛੇਤੀ ਕੰਮ ਕਰਦੀ ਵੀ।
ਪਕੌੜੇ ਕੱਢ ਲੈਣੀ ਭਾਬੀ ਲਈ ਹਨਾ। ਮੁੰਡਾ ਤੇ ਚੰਗਾ ਹੀ, ਮੈਂ ਹੀ ਨਾ ਪਸੰਦ ਕਰਤਾ ਵਾ। ਕਿਤੇ ਉਹ ਨਾ ਗੱਲ ਹੁੰਦੀ ਹੋਵੇ, ਮੈਂ ਖਾਬ ਸਜਾਈ ਬੈਠੀ ਵਿਆਹ ਦੇ ਤੇ ਮੇਰੇ ਖਾਬ ਵਿੱਚੇ ਹੀ ਰਹਿ ਜਾਣ। ਮੈਂ ਆਖ ਕੇ ਹੀ ਆਵਾਂ ਭਾਬੀ ਨੂੰ।
ਮੈਂ ਨਾ ਸੁੱਖ ਨੂੰ ਕੱਲ ਤੋਰਨ ਗਈ ਤੇ ਇਹਨਾਂ ਦੇ ਜਿੰਦੇ ਵੱਜੇ, ਮੈਂ ਤੇ ਵੇਖੇ ਨਹੀਂ ਸੀ, ਪਤਾ ਨਹੀਂ ਕਿੱਥੇ ਗਏ।
ਹੂੰ।
ਪਰਸੋਂ ਦਾ ਕੋਈ ਕੁਸਕਦਾ ਨਹੀਂ ਇਹਨਾਂ ਦੇ ਘਰ।
ਮੈਂ ਵੀ ਡਿਆ ਦੋ ਤਿੰਨ ਦਿਨ ਧਿਆਨ ਮਾਰਨ ਡਿਆ ਤੇ ਚਾਚਾ ਚਾਚੀ ਨੇ ਕਦੇ ਆਵਾਜ਼ ਨਹੀਂ ਮਾਰੀ ਤੇ ਪਤਾ ਨੀ ਅੰਦਰੇ ਵੜੇ ਰਹਿੰਦੇ ਹੀ ਉਹ।
ਪਤਾ ਨੀ ਗਾ, ਮੈਂ ਤੇ ਆਖਿਆ ਸ਼ਾਇਦ ਅੰਦਰੇ ਹੀ ਆ। ਮੈਨੂੰ ਸੁੱਖ ਨੇ ਵੀ ਪੁੱਛਿਆ ਨਾ, ਮੈਂ ਸੁੱਖ ਨੂੰ ਆਖਿਆ ਵੀ ਇਸ ਤਰ੍ਹਾਂ ਉਹਨਾਂ ਮੁੰਡਾ ਬਾਹਰ ਘੱਲਿਆ ਵਾ ਤੇ ਅੰਦਰੇ ਰਹਿੰਦੇ ਆ ਤੇ ਟੈਨਸ਼ਨ ਵਾ, ਖਨੀ ਟੈਨਸ਼ਨ ਦਾ ਕਰਕੇ ਰਹਿੰਦੇ ਹੀ ਆ।
ਮੰਮੀ, ਡੋਂਕੀ ਲਾਉਣੀ ਕਿਤੇ ਸੌਖੀ ਆ?
ਹੈਂ, ਮੈਂ ਵੀ ਨਾ ਗਈ ਸੀਗੀ ਰਾਣੇ ਘਰ।
ਹਾਂ।
ਤੇ ਰਾਣਾ ਨਾ ਫੋਨ ਦੇ ਉੱਤੇ ਵੇਖਣ ਡਿਆ ਹੈਗਾ।
ਹਾਂ।
ਤੇ ਬੜਾ ਹੀ ਔਖਾ ਵਾ ਉਹ, ਤੇ ਆਂਦਾ ਕਿਤੇ ਰਾਹ ਦੇ ਵਿੱਚ ਤੁਰ ਤੁਰ ਕੇ ਤੇ ਭੁੱਖੇ ਪਿਆਸੇ ਰਹਿ ਰਹਿ ਕੇ ਤੇ ਫੇਰ ਕਿਤੇ ਆਂਦਾ ਮੁੰਡੇ ਪਹੁੰਚਦੇ ਆ, ਤੇ ਕੋਈ ਪਹੁੰਚਦਾ ਤੇ ਕੋਈ ਵਿਚਾਰਾ ਪਹੁੰਚਦਾ ਹੀ ਨਹੀਂਗਾ।
ਹਾਂ ਹਾਂ। ਨਹੀਂ ਪਹੁੰਚਦਾ ਕੋਈ।
ਹੈਂ, ਤੇ ਉਹ ਤੇ ਆਂਦਾ ਕੰਧਾਂ ਵੀ ਟੱਪਣੀਆਂ ਪੈਂਦੀਆਂ ਵਾ।
ਹਾਂ, ਬੜਾ ਕੋਈ ਟੱਪਣਾ ਪੈਂਦਾ ਵਾ।
ਆਹੋ।
ਉੱਥੇ ਪਾਣੀ ਪੂਣੀ ਥੋੜੀ ਮਿਲਦਾ ਵਾ। ਉੱਥੇ ਲੋਕੀ ਪੱਤੇ ਜਿਹੜੇ ਨਿਚੋੜ ਕੇ ਨਾ ਜੰਗਲਾਂ ਚੋਂ, ਤੇ ਉਹਦਾ ਪਾਣੀ ਪੂਣੀ ਪੀਂਦੇ ਆ।
ਹਾਂ, ਤੇ ਪੱਤਿਆਂ 'ਚ ਕਿੰਨਾ ਕੁ ਪਾਣੀ ਪੁੱਤ ਨਿਕਲਦਾ ਹੋਊਗਾ।
ਹੂੰ, ਪਰ ਘਰ ਘਰ ਨਾਲ ਦੀ ਰੀਸ ਥੋੜੀ ਆ।
ਹੈਂ,
ਤੇ ਉਹਦਾ
ਆਹੋ, ਘਰ ਵਰਗੀ ਰੀਸ ਥੋੜੀ ਆ। ਤੇ ਉਹ ਵੀ ਮੈਨੂੰ ਆਖੇ ਵੀ ਮੈਂ ਜਾਣਾ ਵਾ।
ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਪੁੱਤ ਤੂੰ ਕਿਸ ਤਰ੍ਹਾਂ ਜਾਵੇਂਗਾ? ਤੇ ਆਂਦਾ ਲੈ ਜੱਟ ਤੇ ਜਾਊਗਾ ਛਾਲਾਂ ਮਾਰਦਾ।
ਹਾਂ।
ਤੇ ਹੈ ਵੀ ਗੱਲ ਠੀਕ ਵਾ ਜੋਬਨ।
ਹਾਂ।
ਉਹ ਤੇ ਜਵਾਨ ਤੇ ਪਤਲਾ ਜਿਹਾ ਤੇ ਕਿੱਡਾ, ਤੈਨੂੰ ਪਤਾ ਹੀ, ਤੂੰ ਵੇਖਿਆ ਹੀ ਆ।
ਆਹੋ, ਨਹੀਂ ਵੇਖਿਆ।
ਤੇ ਉਹ ਤੇ ਆਂਦਾ ਮੈਂ ਤੇ ਛਾਲ ਮਾਰ ਕੇ ਕੰਧ ਟੱਪ ਜਾਣੀ ਆ।
ਨਹੀਂ।
ਤੇ ਮੈਨੂੰ ਕੋਈ ਔਖਾ ਨਹੀਂ ਹੈਗਾ।
ਮੰਮੀ, ਉਹ ਤੇ ਗੱਲ ਹੈਗੀ ਆ, ਭਾਵੇਂ ਬੰਦਾ ਲੰਮਾ ਤੇ ਭਾਵੇਂ ਬੰਦਾ ਨਿੱਕਾ ਵਾ ਨਾ।
ਹਾਂ।
ਗੱਲ ਆ ਕਿਸਮਤ ਦੀ।
ਹਾਂ।
ਜੇ ਤੇ ਕਿਸਮਤ ਤੇਜ਼ ਹੋਈ ਤੇ ਬੰਦਾ ਟੱਪ ਜਾਊਗਾ।
ਅੱਛਾ।
ਤੇ ਜੇ ਕਿਸਮਤ ਮਾੜੀ ਹੋਈ ਤੇ ਫਿਰ ਬੰਦਾ ਉੱਥੇ ਰਹਿ ਜਾਊਗਾ।
ਨਹੀਂ, ਉਹ ਬੜਾ ਹੁਸ਼ਿਆਰ ਵਾ, ਉਹ ਆਪ ਆਂਦਾ ਮੈਂ ਬੜਾ ਹੁਸ਼ਿਆਰ ਵਾਂ ਤੇ।
ਹਾਂ।
ਹਾਂ।
ਤੇ ਨਾਲੇ ਮੈਨੂੰ ਸਾਹਬ ਤਾਂ ਆਪ ਕਹਿੰਦਾ ਸੀ, ਕਹਿੰਦਾ ਚੱਲ ਤੂੰ ਵੀ ਚੱਲ ਜਾ।
ਹੂੰ, ਤੈਨੂੰ ਤੇਰੇ ਵੱਲੋਂ?
ਹਾਂ।
ਤੂੰ ਪੁੱਤ ਕਿੱਥੋਂ ਜਾ ਸਕਦਾ ਵਾ?
ਹੂੰ।
ਉਹਨਾਂ ਦੀਆਂ ਤੇ ਵੱਡੀਆਂ ਵੱਡੀਆਂ ਲਾਂਘਾਂ, ਕਿੱਡੇ ਕਿੱਡੇ ਜਵਾਨ ਵਾ, ਤੇ ਤੂੰ ਕਿੱਥੋਂ ਉਹਨਾਂ ਦੇ ਨਾਲ ਜਾ ਸਕਦਾ ਵਾ?
ਹੂੰ।
ਹੈਂ? ਤੇ ਨਾਲੇ ਆਂਦੇ ਜਿਹੜੀਆਂ ਕੰਧਾਂ ਤੇਰੇ ਕੋਲ ਕਿਤੇ ਟੱਪੀ ਜਾਣੀ ਆ।
ਹਾਂ, ਨਹੀਂ, ਉਹ ਤੇ ਮੈਂ ਕਿਹਾ।
ਆਹੋ, ਤੇ ਤੂੰ ਨਾ ਕਿਤੇ ਇਹੋ ਜਿਹਾ ਫਾਹ ਲਵੀਂ, ਅਸੀਂ ਜਿੰਨੇ ਕੁ ਜੋਗੇ ਹੈਗੇ ਰੋਟੀ ਖਾਈ ਜਾਣ ਡੇ, ਸਭ ਕੁਝ ਤੇਰੇ ਲਈ ਵਾਧੂ ਆ।
ਹਾਂ।
ਆਹੋ, ਤੇ ਅਰਮਾਨ ਨਾਲ ਆਪਣੇ ਘਰ ਬਹੁਤ, ਤੂੰ ਕੰਮ ਤੇ ਜਾਇਆ ਕਰ, ਸਾਨੂੰ ਇਹੋ ਹੀ ਬਹੁਤ ਆ।
ਹਾਂ, ਇਹ ਤੇ ਗੱਲ ਹੈਗੀ ਆ। ਚੱਲ ਕੋਈ ਨੀ, ਜਦੋਂ ਤਾਈ ਆਊਗੀ ਨਾ, ਤਾਈ ਕਹਿੰਦਾ ਚਾਚੀ ਆਊਗੀ।
ਹਾਂ। ਆਹੋ।
ਤੇ ਉਹਨੂੰ ਪੁੱਛੀਂ ਭਲਾ ਕੀ ਗੱਲ ਆ। ਕਿੱਥੇ ਗਏ?
ਨਹੀਂ, ਮੈਂ ਜਾਊਂਗੀ ਉਹਨਾਂ ਦੇ ਘਰ, ਪੁੱਛ ਕੇ ਆਊਂਗੀ।
ਆਹੋ, ਦੋ ਤਿੰਨ ਦਿਨ ਹੋ ਗਏ।
ਵੀ ਦੋ ਤਿੰਨ ਦਿਨ ਹੋਏ ਆ, ਨਾ ਤੁਸੀਂ ਕਿਤੇ ਕੋਈ ਲਾਗੇ ਬੋਲਦਾ ਨਾ ਕੁਛ, ਤੇ ਮੈਂ ਜਾ ਕੇ ਵੇਖਿਆ, ਉਧਰ ਨੂੰ ਗਈ ਤੇ ਜਿੰਦੇ ਵੱਜੇ ਆ।
ਹਾਂ। ਹੂੰ।
ਪਤਾ ਨਹੀਂ ਕਿੱਥੇ ਗਏ ਗਏ ਆ।
ਬਾਕੀ ਕੋਈ ਪਤਾ ਨਹੀਂ ਹੁੰਦਾ ਕਿ ਜਿੱਦਾਂ ਮੇਰਾ ਰਿਸ਼ਤਾ ਰੁਸ਼ਤਾ ਹੋਣ ਡਿਆ, ਕਿਤੇ ਬਹਾਨੇ ਭੂਨੇ ਨੀ ਮਾਰਨ ਚੱਲ ਗਏ।
ਨਹੀਂ ਨਹੀਂ।
ਹੈਂ?
ਉਹਨਾਂ ਨੇ ਤਾਂ ਦੱਸਿਆ ਹੀ ਨਹੀਂ, ਨਾ ਪਤਾ ਹੀ ਆ। ਉਹਨਾਂ ਤੇ ਤਾਂ ਬੂਹੇ ਬੰਦ ਸੀ ਜਦੋਂ ਸੁੱਖ ਆਈ ਆ।
ਜਿੱਦਾਂ ਮੈਂ ਉਹਨਾਂ ਦੀ ਗੱਲਾਂ ਕੰਨ ਲਾ ਕੇ ਸੁਣ ਲੈਂਦਾ, ਕੀ ਪਤਾ ਮੈਂ ਸਾਡੀਆਂ ਗੱਲਾਂ ਕੰਨ ਲਾ ਕੇ ਸੁਣ ਲਈਆਂ ਹੋਣ ਉਧਰ।
ਨਹੀਂ ਨਹੀਂ।
ਹਾਂ।
ਉਹ ਤਾਂ ਹੈ ਹੀ ਨਹੀਂ ਕਿਤੇ, ਪਤਾ ਨਹੀਂ ਦਿਖਦੇ ਨਹੀਂ ਗੇ ਕਿਤੇ ਨਾ ਕਿਤੇ। ਅੱਗੇ ਤੇਰੀ ਚਾਚੀ ਕੋਠੇ ਚੜ੍ਹਨਾ, ਵਿਹੜੇ ਵਿੱਚ ਬੋਲਦੀ ਹੁੰਦੀ ਸੀ, ਥਾਂ ਥੂੰ ਹੁੰਦੀ, ਥਾਂ ਦੀ ਵੀ ਨਹੀਂ ਆਵਾਜ਼ ਕੋਈ ਮੈਨੂੰ ਆਈ।
ਉਹਦਾ ਉਹ ਕਿਹਦੀ ਆਵਾਜ਼ ਨਹੀਂ ਆਈ ਦੋਵਾਂ ਚੋਂ?
ਆਹੋ, ਦੋਵੇਂ ਜੀ ਆ, ਕਿਤੇ ਆਵਾਜ਼ ਹੀ ਨਹੀਂ ਆਈ ਉਹਨਾਂ ਨੂੰ।
ਜਾਂ ਟੈਨਸ਼ਨ ਟੂਨਸ਼ਨ ਨਹੀਂ ਲੈਣ ਡੇ ਕਿਤੇ ਸਾਹਿਬ ਦੀ?
ਕੀ ਪਤਾ ਕਿਤੇ ਪੇਕੇ ਤੇ ਨਹੀਂ ਗਈ।
ਕੋਈ ਕੋਈ ਗੱਲ ਹੈਗੀ ਆ।
ਹਾਂ।
ਚੱਲ ਕੋਈ ਨੀ, ਤੂੰ ਪਤਾ ਕਰੀਂ, ਮੈਂ ਕੰਮ ਤੋਂ ਹੋਵਾਂ ਫਿਰ।
ਆਹੋ, ਨਹੀਂ ਤੂੰ ਜਾ ਪੁੱਤ ਕੰਮ ਤੇ ਤੈਨੂੰ ਕਵੇਲਾ।
ਤੇ ਮੈਂ ਅੱਧਾ ਦਿਨ ਲਾਊਂਗਾ ਨਾ।
ਨਹੀਂ, ਅੱਧਾ ਕੋ ਲਾਉਣਾ ਵਾ?
ਜੇ ਆਊਗੀ ਸੁੱਖ ਤੇ ਚੱਲ ਮੈਂ ਵੀ ਆ ਜਾਊਂਗਾ ਉਦੋਂ ਨੂੰ।
ਚੱਲ ਕੋਈ ਨਹੀਂ, ਉਹਨੇ ਫੋਨ ਕਰਕੇ ਹੀ ਆਉਣਾ ਵਾ ਪੁੱਤ, ਨਵੇਂ ਸਮੇਂ ਅਜੇ ਕੰਮ ਵਾ, ਉਹਨੇ ਜੇ ਨਾਲ ਵੀ ਲਿਆਈ, ਜੇ ਵੇਖਣਾ ਹੋਇਆ ਘਰ ਬਾਰ, ਤੈਨੂੰ ਵੇਖਣਾ ਹੋਇਆ, ਸਾਨੂੰ ਫੋਨ ਕਰੂਗੀ।
ਤੇ ਮੰਮੀ, ਤੈਨੂੰ ਪਤਾ ਤਾਂ ਹੈਗਾ ਜਿਹਦੇ ਨਾਲ ਮੈਂ ਜਾਣਾ ਸੀ।
ਹੂੰ।
ਅੱਗੇ ਚੱਲ ਮੈਂ ਉਹਦੇ ਚੜ੍ਹ ਕੇ ਆਇਆ ਨਹੀਂ, ਹੁਣ ਮੇਰੇ ਕੋਲ ਕਿਹੜਾ ਜਹਾਜ਼ ਆ ਤੇ ਮੈਂ ਤੁਰ ਕੇ ਆਉਣਾ ਵਾ।
ਅੱਛਾ। ਤੁਰ ਕੇ ਤੇ ਆਉਣਾ, ਕੋਈ ਨਹੀਂ, ਮੈਂ ਉਹਨੂੰ ਸੁੱਖ ਨੂੰ ਆਖ ਦੂੰਗੀ, ਜਦੋਂ ਮੈਨੂੰ ਫੋਨ ਲਾਊਗੀ ਨਾ ਤੇ ਮੈਂ ਤੈਨੂੰ ਫੋਨ ਲਾ ਦੂੰਗੀ, ਨਾ ਹੋਊਗਾ ਤਾਂ ਉਹਦੇ ਕੋਲ ਸਕੂਟਰੀ ਆ, ਤੇ ਤੂੰ ਥੋੜਾ ਜਿਹਾ ਆ ਜੀਂ ਤੇ ਮੈਂ ਉਹਨੂੰ ਆਖੂੰਗੀ ਵੀ ਚੱਲ ਉਹਨੂੰ ਚੜਾ ਲਿਆ।
ਤੇ ਜੇ ਕੁੜੀ ਵਾਲੇ ਦੇ ਨਾਲ ਆ ਗਏ ਤੇ ਫੇਰ ਉਹਨੇ ਕਹਿਣਾ ਲੈ।
ਤਾਂ ਕੀ ਉਹ ਆਖੂ ਮੈਂ ਹੁਣ ਉੱਥੋਂ ਆਈ, ਮੈਂ ਹੁਣੇ ਆਉਣੀ ਆ, ਤੇ ਉਹ ਚੜਾ ਲਿਆਊਗੀ ਤੈਨੂੰ।
ਤੂੰ ਮੈਨੂੰ ਪਹਿਲਾਂ ਹੀ ਫੋਨ ਕਰਦੀ ਉਦਾਂ ਵੀ।
ਮੈਨੂੰ ਫੋਨ ਲਾਊਗੀ ਤੇ ਮੈਂ ਉਦੋਂ ਫੋਨ ਕਰ ਦੂੰ ਨਾ ਤੈਨੂੰ, ਤੇ ਨਾ ਹੋਊ ਤੇ ਕਿਸੇ ਮੁੰਡੇ ਨੂੰ ਆਖੀ ਮੈਨੂੰ ਗਾਂਹ ਕਰ ਜਾ।
ਆਹੋ, ਤੂੰ ਉਦੋਂ ਕਰਦੀ ਨਾ ਇਹ ਨਾ। ਆਹੋ, ਨਹੀਂ ਉਹ ਤੇ ਮੈਂ ਮਾਰੂ ਤਰਲਾ ਤੁਰਲਾ।
ਆਹੋ।
ਚੱਲ ਠੀਕ ਆ ਮੰਮੀ, ਮੈਂ ਜਾਣਾ ਕੰਮ ਤੇ।
ਹਾਂ।
ਉਹ ਰੱਖੀ ਧਿਆਨ ਘਰ ਦਾ।
ਚੰਗਾ, ਮੈਂ ਜਾਗਦੀ, ਮੈਂ ਕਿਹੜੀ ਸੁੱਤੀ ਰਹਿਨੀ, ਮੈਨੂੰ ਕਿਹੜੀ ਨੀਂਦ ਆਉਂਦੀ, ਤੂੰ ਚੱਲ ਜਾਣਾ ਤਾਂ ਮੈਂ ਘਰੇ ਇਕੱਲੀ ਰਹਿਨੀ ਆ।
ਨਾਲ ਸਫਾਈ ਸਫੂਈ ਕਰਨੀ ਇੱਕ, ਪਤਾ ਨਹੀਂ ਪ੍ਰਾਹੁਣੇ ਆ ਹੀ ਜਾਣ।
ਕੋਈ ਨਹੀਂ ਪੁੱਤ, ਜੇ ਤੇਰੇ ਸੰਜੋਗ ਹੋਏ ਉਹਨਾਂ ਸਫਾਈ ਤੋਂ ਬਗੈਰ ਹੀ ਕਰ ਜਾਣਾ ਵਾ। ਆਹੋ, ਤੇ ਤੂੰ ਫਿਕਰ ਨਾ ਕਰ, ਹੋ ਹੀ ਜਾਣਾ ਵਾ।
ਹਾਂ ਚਲ।
ਚੱਲ ਸੌਖਾ ਹੀ ਆ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਹੀ ਡੀਕਣ ਡੇ ਸੀਗੇ।
ਦੱਸਿਆ ਕੁਛ ਨੇ?
ਆਹ ਵੇਖੋ ਫੋਟੋ ਦਿਖਾਈ।
ਚੱਲ ਤੂੰ ਵੇਖੀ ਹੋਣੀ ਫੋਟੋ। ਠੀਕ ਆ, ਹਾਈਟ ਠੀਕ ਮੁੰਡੇ ਦੀ?
ਹਾਂ, ਅਮਲ ਚਿੱਟਾ ਹੀ ਆ ਪੂਰਾ।
ਕੁੜੀ ਨੇ ਵੇਖਿਆ ਮੁੰਡਾ?
ਤੇ ਉਹਨੂੰ ਤਾਂ ਪਸੰਦ ਹੀ ਬੜਾ ਆਇਆ ਵਾ। ਪਹਿਲਾਂ ਕਹਿੰਦੀ ਨਹੀਂ ਮੈਨੂੰ ਨਹੀਂ ਪਸੰਦ, ਤੇ ਬਾਅਦ ਵਿੱਚ ਤੇ ਉਹ ਆ ਕੇ ਮਿੰਨਤਾਂ ਕਰਨ ਲੱਗ ਪਈ ਭਾਬੀ।
ਹਾਂ, ਚੱਲ ਜੇ ਉਹਨੂੰ ਪਸੰਦ ਹੈ ਸਾਨੂੰ ਪਸੰਦ ਹੀ ਆ ਕੇ।
ਹਾਂ
ਤੇ ਹੋਰ ਉਹਨੇ ਤੇ ਪਕੌੜੇ ਖਵਾਤੇ ਇਹਨੂੰ ਕੱਢ ਕੇ।
ਤੇ ਬਾਕੀ ਤੂੰ ਕੀ ਬਾਕੀ ਕੀਤਾ ਪਤਾ ਪੁਤਾ?
ਹਾਂ।
ਬਾਕੀ ਤੇ ਹੁਣ ਮੈਨੂੰ ਤੇ ਪਤਾ ਕਰਦੇ ਆ
ਨਹੀਂ, ਬਾਕੀ ਤੁਸੀਂ ਆਪਣਾ ਤਸੱਲੀ ਨਾਲ ਪਤਾ ਕਰ ਲਓ। ਤੇ ਮੇਰੀ ਗੱਲ ਸੁਣ ਦੀਦੀ, ਹਾਏ ਟਾਈਮ ਬੜਾ ਹੋ ਗਿਆ, ਮੈਨੂੰ 2 ਘੰਟੇ ਹੋਏ ਉਹ ਆਈ ਨੂੰ, ਤੇ ਮੈਨੂੰ ਫੇਰ ਅੱਜ ਗਾਲਾਂ ਪੈ ਜਾਣੀਆਂ, ਮੇਰਾ ਸਾਰਾ ਹੀ ਕੰਮ ਕਰਨ ਵਾਲਾ ਵਾ। ਬਾਕੀ ਤੁਸੀਂ ਗੱਲ ਕਰਕੇ ਤੇ ਮੈਨੂੰ ਦੱਸ ਦਿਓ।
ਨਾ।
ਚੱਲ ਤੂੰ
ਚੱਲ ਠੀਕ ਆ।
ਹਾਂ ਚੰਗਾ, ਮੈਂ ਜਾਨੀ ਆ ਫਿਰ।
ਜੇ ਵਿਚੋਲਿਆਂ ਦੀ ਕੋਈ ਕਦਰ ਕਰੇ ਤੇ ਕਰਾਉਣੀ ਨਹੀਂ ਆਉਂਦੀ।
ਹਾਂ, ਸੇਵਾ ਪਾਣੀ ਕਰਨਾ ਹੈ ਚੱਲਣ ਦਾ।
ਨਹੀਂ, ਹੁਣ ਮੈਂ ਜਾਨੀ ਆ।
ਕੀਤਾ ਅਗਲੀ ਨੇ ਕਿ ਪਕੌੜੇ ਕੱਢੇ।
ਹੂੰ, ਠੀਕ।
ਆਹੋ,
ਚੱਲ ਸਾਨੂੰ ਕੁੜੀ ਖੁਸ਼ ਚਾਹੀਦੀ ਆ ਕਿ। ਹੂੰ ਹੂੰ
ਕੁੜੀ ਬੜੀ ਖੁਸ਼ ਸੀ ਉਹ ਤੇ, ਪਰ ਇਹ ਵਾ ਵੀ ਇੱਕ ਵਾਰੀ ਆਪਾਂ ਐ ਪੂਰੀ ਪੁੱਛ ਪੜਤਾਲ ਕਰਕੇ ਵੀ ਕੱਲ ਨੂੰ ਨਾ ਕੋਈ ਪੰਗਾ ਪਵੇ।
ਪਹਿਲਾਂ ਪਤਾ ਕਰ ਲਈਏ ਨਾ ਤਾਂ ਫੇਰ ਖਰੀਦਣ ਦੂੰ।
ਮੈਂ ਕਹਿੰਦੀ ਪਹਿਲਾਂ ਵੇਖ ਲਈਏ।
ਹੂੰ,
ਹਾਂ, ਵੇਖਾਂਗੇ ਤੇ ਪਸੰਦ ਆਊਗਾ ਤੇ ਫਿਰ ਹੀ ਪਤਾ ਕਰਾਂਗੇ ਕਿ ਪਹਿਲਾਂ ਪਤਾ ਕਰ ਲਈਏ।
ਤੂੰ ਮੁੜ ਕੇ ਪਹਿਲਾਂ ਪਤਾ ਕਰੀਏ ਤੇ ਫੇਰ ਹੀ ਆ। ਚੱਲ ਪਾਣੀ ਪੂਣੀ ਲਿਆ ਫੇਰ ਵੇਨ।
ਪਤਾ ਨਹੀਂ, ਮੈਂ ਤੇ ਅੱਗੇ ਉਹ ਤੇ ਮੈਂ ਕਹਿੰਨੀ ਵੀ ਮੰਮੀ ਹੁੰਦੇ ਨਾ ਤੇ ਫੇਰ ਹੀ ਏਦਾਂ ਤੇ ਮੱਤ ਵੀ ਹੈਨੀ ਆ ਪੂਰੀ ਵੀ ਕੀ ਕਰਨਾ ਕੀ ਨਹੀਂ। ਕਿੱਥੇ ਆਪਣੇ ਨਿਆਣੇ ਜਵਾਨ ਹੋਣੇ ਸੀਗੇ, ਫੇਰ ਕਿਤੇ ਜਾ ਕੇ ਤੇ ਆਹ ਕੰਮਾਂ 'ਚ ਪੈਣਾ ਸੀਗਾ।
ਉਹ ਚੱਲ ਕੋਈ ਨਹੀਂ, ਕੰਨਿਆਦਾਨ ਮਹਾਂਦਾਨ ਹੁੰਦਾ ਵਾ, ਕੋਈ ਗੱਲ ਨਹੀਂ ਆ।
ਹੁਣ ਏਦਾਂ ਤੇ ਮੈਂ ਕਿਹੜਾ ਕਹਿਣ ਡਈ, ਮੈਂ ਤੇ ਉਹਨੂੰ ਦੱਸਿਆ, ਮੈਂ ਕਿਹਾ ਆਪਾਂ ਤੇ ਪੈਸੇ ਪੂਸੇ ਨਾ ਕਰਨੇ ਆ, ਬਾਕੀ ਇਹ ਵੀ ਘਰ ਆਪਾਂ ਜ਼ਰੂਰ ਵੇਖ ਕੇ ਆਵਾਂਗੇ ਕਿਹੜੀ ਚੀਜ਼ ਹੈਗੀ ਕਿਹੜੀ ਨਹੀਂ ਹੈਗੀ।
ਹਾਂ,
ਆਪਣੀ ਆ ਪੂਰੀ ਤਸੱਲੀ ਨਾਲ ਫਿਰ ਕੁੜੀ ਵਿਆਹ ਲਾਂਗੇ। ਕੋਈ ਨਹੀਂ, ਹੋਰ 4 ਸਾਲ ਲੇਟ ਵੀ ਵਿਆਹ ਲਾਂਗੇ ਤੇ ਕੋਈ ਚੱਕਰ ਨਹੀਂ ਪੈਣਾ ਐਡਾ।
ਬੜੀ ਸਿਆਣੀ ਹੋ ਗਈ ਹੁਣ।
ਤੇ ਇਹਦਾ ਕਿਹੜਾ ਪਤਾ ਲੱਗਣਾ, ਲੜਾਈ ਪੜਾਈ ਆ, ਰੌਣਕ ਮੇਲਾ ਘੜੀ ਹੋ ਜਾਊਗਾ ਫਿਰ ਕੀ।
ਹੂੰ, ਚੱਲ ਆ ਪਾਣੀ ਕਰ ਦਨੇ ਸਾਹ ਬਾਅਦ ਚ।
ਚਲੋ ਆ ਫਿਰ ਵੇਖ ਲਓ ਚੱਜ ਨਾਲ।
ਮੈਂ ਵੇਖਿਆ ਤੇ ਤੂੰ ਵੇਖਿਆ ਤੇ ਕੋਈ ਗੱਲ ਆ ਗਈ।